ਆਪਾਂ ਕਿਹੜਾ ਕੰਮ ਕਰੀਏ, ਉੱਥੋਂ ਨਜ਼ਰ ਚੱਲ ਕੇ ਤੇ ਤੁਹਾਡੀ ਝੋਲੀ 'ਚ ਆ ਜਾਏ। ਗੱਜ ਕੇ ਆਖੋ ਸਤਨਾਮ। ਪੁਆਇੰਟ ਤੇ ਹੈ ਕਿ ਨਜ਼ਰ ਮਿਲਦੀ ਕਿਵੇਂ, ਕਹਿ ਦਿਓ ਗੱਜ ਕੇ ਸਤਨਾਮ। ਸਾਧ ਸੰਗਤ, ਇੱਕ ਜਾਂ ਦੋ ਜੁਗਤੀਆਂ ਇਹ ਬੜੇ ਪਿਆਰ ਦੇ ਨਾਲ ਆਪ ਜੀ ਸਰਵਨ ਕਰਿਓ। ਬੜਾ ਜ਼ਰੂਰੀ ਵਿਸ਼ਾ, ਨਜ਼ਰ ਮਿਲਦੀ ਕਿਵੇਂ, ਧਿਆਨ ਦੇਣਾ ਜੀ। ਕਿਹੜਾ ਕੰਮ ਕਰੀਏ, ਇੱਥੋਂ ਨਜ਼ਰ ਤੁਹਾਡੀ ਝੋਲੀ 'ਚ ਆ ਜਾਏ। ਪਹਿਲੀ ਜੁਗਤੀ, ਨਜ਼ਰ ਕਿਹਨੂੰ ਮਿਲਦੀ ਹੈ, ਬਹੁਤ ਧਿਆਨ ਦੇਣਾ। ਨਜ਼ਰ ਪ੍ਰਾਪਤ ਕਿਵੇਂ ਹੁੰਦੀ ਹੈ? ਸਾਧ ਸੰਗਤ, ਇਹਦੀ ਪਹਿਲੀ ਜੁਗਤੀ ਜੇ ਤੁਸੀਂ ਚਾਹੁੰਦੇ ਹੋ ਮੈਨੂੰ ਗੁਰੂ ਦੀ ਨਜ਼ਰ ਮਿਲੇ, ਇਹਦੀ ਪਹਿਲੀ ਜੁਗਤੀ ਜੇ ਨਜ਼ਰ ਕਿਵੇਂ ਪ੍ਰਾਪਤ ਹੁੰਦੀ ਹੈ? ਨਜ਼ਰ ਉਹਨੂੰ ਪ੍ਰਾਪਤ ਹੁੰਦੀ ਹੈ ਜਿਹੜਾ ਸਾਧ ਸੰਗਤ ਗੁਰਬਾਣੀ ਦਾ ਓਟ ਆਸਰਾ ਲਵੇ। ਆਖੋ ਸਤਨਾਮ। ਉਂਝ ਨਹੀਂ ਜੇ ਹੁੰਦੀ। ਇਹ ਪਹਿਲੀ ਜੁਗਤੀ ਜੇ, ਜਿੰਨੀ ਸੰਗਤ ਚਾਹੁੰਦੀ ਜੇ ਵੀ ਮੈਨੂੰ ਕਲਗੀਆਂ ਵਾਲੇ ਦੀ ਨਜ਼ਰ ਮਿਲ ਜੇ, ਇਹ ਪਹਿਲੀ ਜੁਗਤੀ ਹੈ। ਗੁਰਬਾਣੀ ਦਾ ਓਟ ਆਸਰਾ ਲੈਣਾ ਆਰੰਭ ਕਰ ਦਿਓ, ਨਜ਼ਰ ਤੁਹਾਡੇ ਕੋਲ ਚੱਲ ਕੇ ਆ ਜਾਏਗੀ। ਆਖੋ ਸਤਨਾਮ। ਇਹ ਕੋਈ ਨਾ ਸਮਝਿਆ ਹੋਵੇ ਤੇ ਇੱਕ ਤੁਸੀਂ ਸਿੱਖ ਦਾ ਨਾਂ ਸੁਣਿਆ ਹੋਵੇਗਾ, ਭਾਈ ਕਟਾਰੂ, ਗੁਰੂ ਅਰਜਨ ਦੇਵ ਜੀ ਵੇਲੇ ਇਹਨੇ ਸਿੱਖੀ ਪ੍ਰਾਪਤ ਕੀਤੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਚੋਂ। ਮੈਂ ਇਸ਼ਾਰਾ ਹੀ ਦੇਣਾ ਕਿ ਗੱਲ ਸਮਝ ਆ ਜੇ, ਗੁਰਬਾਣੀ ਦਾ ਓਟ ਆਸਰਾ ਕੀ ਮਤਲਬ ਹੈ। ਇਹ ਭਾਈ ਕਟਾਰੂ ਨੇ ਸਿੱਖੀ ਲਈ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਚੋਂ ਤੇ ਗਜਨੀ ਸ਼ਹਿਰ ਹੈ, ਮੁਸਲਮ ਮੁਲਕ, ਉੱਥੇ ਸੂਬੇਦਾਰ ਕੋਲ ਧੜਵਈ ਦੀ ਨੌਕਰੀ, ਜਿਵੇਂ ਅੱਜ ਕੱਲ੍ਹ ਰਾਸ਼ਨ ਕਾਰਡ ਦੀਆਂ ਦੁਕਾਨਾਂ ਨਾ, ਤੇ ਰਾਸ਼ਨ ਦੇਣਾ ਗੌਰਮੈਂਟ ਵੱਲੋਂ, ਸੂਬੇਦਾਰ ਵੱਲੋਂ ਧੜਵਈ ਦੀ ਨੌਕਰੀ, ਤੋਲ ਕੇ ਰਾਸ਼ਨ ਦੇਣਾ। ਤੇ ਹੁਣ ਪਿਤਾ ਜੀ ਨੇ ਪੰਜ ਬਚਨ ਦੇ ਕੇ ਭੇਜੇ ਸੀ ਗੁਰੂ ਅਰਜਨ ਦੇਵ ਜੀ ਨੇ, ਤੇ ਉਹਨਾਂ ਚੋਂ ਇਹ ਵੀ ਬਚਨ ਸੀ ਸੌਦਾ ਖੁੱਲ੍ਹਾ ਤੋਲਣਾ, ਆਖੋ ਸਤਨਾਮ, ਤੇ ਗਰੀਬ ਦੀ ਮਦਦ ਕਰਨੀ।
ਉਹ ਜੋ ਬਚਨ ਮਹਾਰਾਜ ਨੇ ਦਿੱਤੇ ਸੀ, ਉਹ ਗਜਨੀ ਵਿੱਚ ਨਿਭਾਉਂਦਾ ਸੀ। ਤੇ ਜਦੋਂ ਬਚਨ ਨਿਭਾਉਂਦਾ ਸੀ, ਸੌਦਾ ਖੁੱਲ੍ਹਾ ਦੇਣਾ, ਗਰੀਬ ਨੂੰ ਬਾਂਹ ਫੜਨੀ, ਤੇ ਸਾਰੇ ਇਲਾਕੇ ਵਿੱਚ ਸੋਭਾ ਬੜੀ। ਭਾਈ ਕਟਾਰੂ ਦੀ ਬਹੁਤ ਸੋਭਾ ਇਲਾਕੇ 'ਚ। ਤੇ ਹੁਣ ਪਾਉਂਟਾ ਸਾਹਿਬ ਵਾਲਿਓ ਤੇ ਦੂਰੋਂ ਦੁਰੇਡਿਓਂ ਆਇਓ, ਸੁਣ ਲੈਣਾ, ਜਿੱਥੇ ਸੋਭਾ ਹੋ ਜੇ, ਇਹ ਹੁਣ ਪਤਾ ਨਹੀਂ ਰੱਬ ਦੀ ਕੀ ਲੀਲਾ ਹੈ, ਉੱਥੇ ਕੋਈ ਨਾ ਕੋਈ ਨਿੰਦਿਆ ਕਰਨ ਵਾਲਾ ਵੀ ਪੈਦਾ ਹੋ ਜਾਂਦਾ। ਆਖੋ ਸਤਨਾਮ। ਇਹ ਪਤਾ ਨਹੀਂ ਧੁਰ ਤੋਂ ਹੀ ਕੰਮ ਤੁਰਿਆ ਹੈ, ਧੁਰ ਤੋਂ ਹੀ। ਨਿੰਦਿਆ ਕਰਨ ਵਾਲੇ ਨਾਮਦੇਵ ਵੇਲੇ ਵੀ ਨਹੀਂ ਛੱਡਿਆ ਉਹਨਾਂ ਨੇ, ਕਬੀਰ ਸਾਹਿਬ ਵੇਲੇ ਵੀ ਨਹੀਂ ਛੱਡਿਆ, ਗੁਰੂ ਸਾਹਿਬ ਵੇਲੇ ਵੀ ਨਹੀਂ ਛੱਡਿਆ। ਗੱਜ ਕੇ ਆਖੋ ਸਤਨਾਮ। ਇਹ ਉਹਦੀ ਪਤਾ ਨਹੀਂ ਕੀ ਲੀਲਾ। ਤੇ ਇਹ ਜਿਹੜਾ ਸਮਾਂ ਜਾ ਰਿਹਾ, ਅੱਜ ਕੱਲ੍ਹ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹਦੀ ਗਲਤ ਅਫਵਾਹ ਐਵੇਂ ਹੀ ਉਡਾ ਦੇਣੀ ਹੈ। ਤੇ ਕੋਈ ਗੱਲ ਵਿੱਚ ਸ਼ਾਮਲ ਹੋਣ ਤੋਂ ਪਹਿਲੇ ਕਲੀਅਰ ਕਰ ਲਿਆ ਕਰੋ। ਆਖੋ ਸਤਨਾਮ। ਸਮਾਂ ਨਾਜ਼ੁਕ, ਗੁਰੂ ਮਿਹਰ ਕਰੇ, ਮੈਂ ਖੁੱਲੀਆਂ ਗੱਲਾਂ ਨਹੀਂ ਕਹਿ ਰਿਹਾ, ਤੁਸੀਂ ਇਸ਼ਾਰਾ ਸਮਝ ਲੈਣਾ। ਸਮਾਂ ਇੰਟਰਨੈਟ ਦਾ, ਸਮਾਂ ਇਹੋ ਜਿਹਾ ਵੀ ਜੋ ਕੁਝ ਮਰਜ਼ੀ ਪਾ ਦਿਓ, ਗੁਰੂ ਬਚਾਵੇ। ਇਹ ਭਾਈ ਕਟਾਰੂ ਦੀ ਸੋਭਾ ਬੜੀ ਤੇ ਨਿੰਦਿਆ ਵਾਲੇ ਵੀ ਪੈਦਾ ਹੋ ਗਏ। ਹੁਣ ਸੁਣਿਓ, ਮੈਂ ਗੱਲ ਸ਼ਾਰਟ ਕਰ ਰਿਹਾ, ਨਜ਼ਰ ਕਿਵੇਂ ਮਿਲਦੀ। ਉਹ 6-7 ਬੰਦੇ ਇਕੱਠੇ ਆ ਗਏ ਇਹਦੀ ਦੁਕਾਨ ਤੇ ਧੜਵਈ ਵਾਲੀ, ਦੋਵਾਂ ਨੇ ਗੱਲੀ ਲਾ ਲਿਆ, ਚਾਰਾਂ ਪੰਜਾਂ ਨੇ ਨਾ ਸੌਦਾ ਤੋਲਣ ਵਾਲੇ ਵੱਟੇ ਬਦਲਾ ਦਿੱਤੇ। ਦੋਵਾਂ ਨੇ ਗੱਲੀ ਲਾ ਲਿਆ, ਭੋਲਾ ਭਲਾ ਸਿੱਖ ਸੀ, ਗੁਰੂ ਕਾ ਪਿਆਰਾ, ਤੇ ਚਾਰਾਂ ਪੰਜਾਂ ਨੇ ਵੱਟੇ ਬਦਲਾ ਤੇ ਉਹਦੇ ਵੱਟੇ ਲੈ ਲਏ, ਹਲਕੇ ਵਾਲੇ ਵਜਨ ਵਾਲੇ ਰੱਖ ਦਿੱਤੇ। ਦੋਵਾਂ ਨੇ ਗੱਲੀ ਲਾ ਲਿਆ। 5 ਮਿੰਟ ਬਾਅਦ ਮਹਿਕਮੇ ਵਾਲੇ ਆ ਗਏ, ਭਾਈ ਕਟਾਰੂ ਤੇਰੀ ਸ਼ਿਕਾਇਤ ਆਈ, ਤੂੰ ਘੱਟ ਤੋਲਦਾ ਤੇ ਵੱਟੇ ਚੈੱਕ ਕਰਾ। ਆਖੋ ਸਤਨਾਮ। ਹੁਣ ਉਹ ਸੱਚਾ ਸੀ, ਇੰਜ ਬੇਫਿਕਰ ਹੋ ਕੇ ਕਹਿੰਦਾ ਜੀ ਕਰੋ ਚੈੱਕ। ਆਉਂ ਜਦੋਂ ਹੱਥ ਕੀਤਾ ਨਾ ਕਰੋ ਚੈੱਕ, ਉਹ ਨਿਗਾਹ ਗਈ ਵੀ ਆ 4-5 ਵੱਟੇ ਮੇਰੇ ਹੈ ਹੀ ਨਹੀਂ। ਆਖੋ ਸਤਨਾਮ। ਹੁਣ ਦੱਸੋ ਆ ਗਈ ਭੋਜਲ।
ਆ ਗਈ ਭੋਜਲ, ਅੰਦਰੋਂ ਇਹਦੇ ਨਿਕਲਦੇ ਪਏ ਨੇ। ਕਿਵੇਂ ਕਵੇ ਮੇਰੇ ਨਹੀਂ, ਅੰਦਰੋਂ ਇਹਦੇ ਨਿਕਲ ਰਹੇ ਨੇ। ਤੇ ਬਦਲਾਏ ਨੇ ਸ਼ਰਾਰਤੀਆਂ ਨੇ, ਭੋਲਾ ਭਾਲਾ ਸੀ। ਹਾਏ ਹਾਏ ਹਾਏ, ਇਹ ਜੇ ਪਹਿਲੀ ਜੁਗਤੀ। ਨਦਰ ਮਿਲਦੀ ਕਿਵੇਂ ਐ? ਮਾਫੀ ਦੇਣੀ ਸਾਡੇ ਵਰਗਾ ਹੁੰਦਾ, ਸੋਚੀ ਪੈ ਜਾਂਦਾ ਇੱਕ ਹੀ ਬਣ ਗਿਆ, ਚਿੰਤਾ 'ਚ ਪੈ ਜਾਂਦਾ ਇੱਕ ਹੀ ਬਣ ਗਿਆ। ਇਸ ਤਰ੍ਹਾਂ ਨਹੀਂ ਜੇ ਨਦਰ ਮਿਲਦੀ। ਆ ਸੁਣ ਲਓ ਜੁਗਤੀ। ਭਾਈ ਕਟਾਰੂ ਨੇ ਵੱਟਿਆਂ ਵੱਲ ਵੇਖਿਆ ਵੀ ਮੇਰੇ ਹੈ ਨਹੀਂ, ਸਮਝ ਗਿਆ ਸ਼ਰਾਰਤੀਆਂ ਨੇ ਬਦਲਾਤੇ ਐ, ਪਰ ਹੁਣ ਮੈਂ ਕੀ ਕਵਾਂ, ਮੇਰੇ ਨਹੀਂ, ਮੇਰੇ ਅੰਦਰੋਂ ਨਿਕਲ ਰਿਹਾ। ਇਤਿਹਾਸ ਹੈ। ਕੀ ਕੀਤਾ? ਮਹਿਕਮੇ ਵਾਲਿਆਂ ਨੂੰ ਕਹਿੰਦਾ ਤੁਸੀਂ ਵੱਟੇ ਚੈੱਕ ਕਰੋ, ਤੇ ਆਪ ਕੀ ਕੀਤਾ? ਆ ਕੰਮ ਕਰਿਓ ਤੁਸੀਂ ਵੀ, ਕੋਈ ਕਰਮ ਅੱਗੇ ਆ ਜਾਏ ਨਾ ਭੋਜਲ ਦਾ, ਇਹ ਕੰਮ ਕਰੇ। ਉਹਨਾਂ ਨੂੰ ਕਹਿੰਦਾ ਵੱਟੇ ਚੈੱਕ ਕਰੋ, ਤੇ ਆਪ ਕੀ ਕੀਤਾ? ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਭਾਈ ਕਟਾਰੂ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਆਖੋ ਸਤਨਾਮ। ਇਹ ਪਹਿਲੀ ਜੁਗਤੀ ਜੇ। ਬਾਣੀ ਦਾ ਓਟ ਆਸਰਾ ਲੈਣਾ ਆਰੰਭ ਕਰ ਦਿਓ, ਇਧਰੋਂ ਨਦਰ ਤੁਹਾਡੀ ਝੋਲੀ ਚ ਆਉਣੀ ਸ਼ੁਰੂ ਹੋ ਜਾਏਗੀ। ਆਖੋ ਸਤਨਾਮ। ਇਤਿਹਾਸ ਹੈ। ਗੁਰੂ ਅਰਜਨ ਦੇਵ ਜੀ ਦਾ ਚਰਨਾਂ ਦਾ ਧਿਆਨ ਧਰ ਕੇ ਭਾਈ ਕਟਾਰੂ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰਤਾ। ਇੱਧਰ ਅੰਮ੍ਰਿਤਸਰ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਇੱਕ ਸਿੱਖ ਨੇ ਮਨਸੂਰੀ ਟਕਾ ਮੱਥਾ ਟੇਕਿਆ। ਇਤਿਹਾਸ ਹੈ ਅੰਮ੍ਰਿਤਸਰ ਮਹਾਰਾਜ। ਤੇ ਮਹਾਰਾਜ ਨੇ ਨਾ ਟਕਾ ਚੁੱਕ ਕੇ ਕਦੀ ਖੱਬੀ ਤਲੀ ਧਰਦੇ, ਕਦੀ ਸੱਜੀ, ਫਿਰ ਖੱਬੀ ਤੇ ਲੈ ਆਉਂਦੇ ਨੇ, ਫਿਰ ਸੱਜੀ ਤੇ। ਤੇ ਕੋਲ ਸਿੱਖ ਬੈਠਾ ਕਹਿੰਦਾ, ਬਾਬਾ ਜੀ ਗੁਰੂ ਅਰਜਨ ਦੇਵ ਜੀ, ਲੋਕੀ ਮੋਹਰਾਂ ਚੜਾ ਜਾਂਦੇ ਸੋਨੇ ਦੀਆਂ, ਚਾਂਦੀ ਚੜਾ ਜਾਂਦੇ, ਸੇਵਾਦਾਰ ਨੂੰ ਕਹਿੰਦੇ ਉਹ ਖਜ਼ਾਨੇ 'ਚ ਪਾ ਦੇ, ਅੱਜ ਇੱਕ ਟਕੇ ਨਾਲ ਐਡਾ ਪਿਆਰ। ਆਖੋ ਸਤਨਾਮ। ਇੱਕ ਟਕੇ ਨੂੰ ਮਹਾਰਾਜ ਕਦੀ ਖੱਬੀ ਤਲੀ ਕਦੀ ਸੱਜੀ ਤਲੀ। ਇਹ ਮਹਾਰਾਜ ਦੇ ਬਚਨ। ਮਹਾਰਾਜ ਕਹਿੰਦੇ ਮੈਂ ਕੀ ਕਰਾਂ, ਗਜਨੀ ਵਿੱਚ ਮੇਰਾ ਸਿੱਖ ਭਾਈ ਕਟਾਰੂ ਸ਼ਰਾਰਤੀਆਂ ਨੇ ਵੱਟੇ ਬਦਲ ਦਿੱਤੇ ਨੇ, ਮਹਿਕਮੇ ਵਾਲੇ ਉਹਦੇ ਵੱਟੇ ਚੈੱਕ ਕਰ ਰਹੇ ਨੇ, ਤੇ ਭਾਈ ਕਟਾਰੂ ਜਪਜੀ ਸਾਹਿਬ ਦੀ ਬਾਣੀ 'ਚ ਜੁੜ ਗਿਆ। ਜਿਹੜਾ ਬਾਣੀ ਪੜ੍ਹਨੀ ਆਰੰਭ ਕਰ ਦਵੇ, ਬਾਣੀ 'ਚ ਜੁੜ ਜਾਵੇ, ਗੁਰੂ ਅਰਜਨ ਦੇਵ ਜੀ ਕਹਿੰਦੇ ਉਹਦੀ ਚਿੰਤਾ ਗੁਰੂ ਨਾਨਕ ਦੇ ਚਰਨਾਂ 'ਚ ਆ ਜਾਂਦੀ ਹੈ। ਗੁਰੂ ਨਾਨਕ ਦੇ ਚਰਨਾਂ। ਮਹਾਰਾਜ ਕਹਿੰਦੇ ਉਹ ਜਪਜੀ ਸਾਹਿਬ 'ਚ ਜੁੜ ਗਿਆ, ਉਹਦੀ ਚਿੰਤਾ ਇੱਧਰ ਆ ਗਈ। ਮਹਾਰਾਜ ਸਮਝੇ ਨਹੀਂ। ਮਹਾਰਾਜ ਕਹਿੰਦੇ ਉਹ ਜਪਜੀ ਸਾਹਿਬ 'ਚ ਜੁੜ ਗਿਆ, ਉਹਦੀ ਚਿੰਤਾ ਇੱਧਰ ਆ ਗਈ। ਗੁਰੂ ਨਾਨਕ ਦੇ ਘਰ ਚੋਂ ਨਦਰ ਉੱਥੇ ਜਾ ਰਹੀ। ਮਹਾਰਾਜ ਸਮਝੇ ਨਹੀਂ। ਮਹਾਰਾਜ ਕਹਿੰਦੇ, ਮਹਿਕਮੇ ਵਾਲੇ ਜਦੋਂ ਹਲਕੇ ਵਜਨ ਦਾ ਵੱਟਾ ਖੱਬੇ ਛਾਬੇ 'ਚ ਪਾਉਂਦੇ ਨੇ, ਮੈਂ ਟਕਾ ਖੱਬੀ ਤਲੀ ਤੇ ਲੈ ਆਨਾ। ਮਹਿਕਮੇ ਵਾਲੇ ਜਦੋਂ ਹਲਕੇ ਵਜਨ ਦਾ ਵੱਟਾ ਸੱਜੇ ਛਾਬੇ 'ਚ ਪਾਉਂਦੇ ਆ, ਮੈਂ ਟਕਾ ਸੱਜੀ ਤਲੀ ਤੇ ਲੈ ਆਉਣਾ ਵਾਂ, ਕਿਤੇ ਮੇਰੇ ਸਿੱਖ ਦੇ ਵੱਟਿਆਂ 'ਚ ਫਰਕ ਨਾ ਪੈ ਜਾਵੇ। ਵੇਖੋ, ਇਹ ਬਹੁਤ ਜ਼ਰੂਰੀ ਵਿਸ਼ਾ ਜੇ, ਇਹਨੂੰ ਪਕੜੋ। ਅਸੀਂ ਇਹ ਉਸਤਤ ਕਰੀ ਜਾਈਏ, ਨਦਰ ਵੱਡੀ ਗੁਰੂ ਦੀ ਨਦਰ ਵੱਡੀ, ਮੇਨ ਮਸਲਾ ਤੇ ਇਹ ਮਿਲੇਗੀ ਕਿਵੇਂ? ਇਹ ਪਹਿਲੀ ਜੁਗਤੀ। ਸਾਰੀ ਸੰਗਤ ਦੱਸੋ, ਜੇ ਭਾਈ ਕਟਾਰੂ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਨਾ ਧਰ ਕੇ ਜਪਜੀ ਸਾਹਿਬ ਨਾ ਆਰੰਭ ਕਰਦਾ ਤੇ ਸ਼ਾਇਦ ਇਹ ਕਿਰਪਾ ਨਹੀਂ ਸੀ ਹੋਣੀ। ਆਖੋ ਸਤਨਾਮ। ਐਡਾ ਵੱਡਾ ਖਜ਼ਾਨਾ ਤੁਹਾਡੇ ਕਿ ਜਦੋਂ ਤੁਸੀਂ ਗੁਰਬਾਣੀ ਦਾ ਓਟ ਆਸਰਾ ਆਰੰਭ ਕਰ ਦਿੰਦੇ ਹੋ ਤੇ ਗੁਰੂ ਦੀ ਨਜ਼ਰ ਤੁਹਾਡੀ ਝੋਲੀ 'ਚ ਜਾਣੀ ਸ਼ੁਰੂ ਹੋ ਜਾਂਦੀ। ਆਖੋ ਸਤਨਾਮ। ਇਹ ਪਹਿਲੀ ਜੁਗਤੀ। ਨਜ਼ਰ ਮਿਲਦੀ ਕਿਵੇਂ? ਜਦੋਂ ਆਪਾਂ ਗੁਰਬਾਣੀ ਦਾ ਓਟ ਆਸਰਾ ਲੈਣਾ ਆਰੰਭ ਕਰਦੀ। ਆਖੋ ਸਤਨਾਮ। ਵਾਹਿਗੁਰੂ ਕਿਰਪਾ ਕਰੇ ਤੁਹਾਡੇ ਘਰਾਂ 'ਚ ਦੇਹ ਅਰੋਗਤਾ ਰਵੇ। ਪਰ ਬੀਬੀਓ, ਭੈਣੋ, ਵੀਰੋ, ਅੱਜ ਨੋਟ ਕਰ ਲਿਓ, ਮੈਂ ਆਪਣੇ ਕਲਗੀਧਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ ਜੇ, ਤੁਹਾਡੇ ਘਰ 'ਚ ਕੋਈ ਇਹੋ ਜਿਹੀ ਭੋਜਲ ਆ ਜਾਏ ਵੀ ਹਰਨੀਆਂ ਦਾ ਆਪਰੇਸ਼ਨ ਹੈ, ਪਿੱਤੇ ਦਾ ਆਪਰੇਸ਼ਨ ਹੈ, ਕੁਝ ਵੀ ਇਹੋ ਜਿਹੀ ਭੋਜਲ ਆ ਗਈ ਹੈ, ਹਾਂਜੀ, ਤੇ ਜੇ ਤੁਸੀਂ ਡਾਕਟਰ ਕੋਲ ਤਰੀਕ ਲੈ ਕੇ ਆਪਰੇਸ਼ਨ ਕਰਾ ਰਹੇ ਹੋ ਤੇ ਜੋ ਕਰਮ ਲਿਖਿਆ ਉਹ ਵਰਤੇਗਾ। ਆਪਰੇਸ਼ਨ ਖਰਾਬ ਹੋਣਾ ਹੈ ਜੀ, ਅਪਸੈਟ ਹੋ ਜਾਣਾ ਹੈ ਜੀ, ਇੰਨੇ ਇੰਨੇ ਦਿਨ ਇੱਥੇ ਕੱਟਣੇ ਜੀ, ਔਖੇ ਹੋਣੇ ਹੈ ਜੀ, ਉਹ ਕਰਮ ਵਰਤੇਗਾ। ਪਰ ਅਗਰ ਆ ਨਿੱਕੀ ਜਿਹੀ ਵਿਧੀ ਤੇ ਜੁਗਤੀ ਹੋਵੇ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਕੋਈ ਪ੍ਰੋਬਲਮ ਹੈ, ਹਰਨੀਆਂ ਦਾ ਆਪਰੇਸ਼ਨ ਹੋਣਾ, ਪਿੱਤੇ ਦਾ ਹੋਣਾ, ਫਲਾਣਾ ਹੋਣਾ, ਹੁਣ ਤੁਸੀਂ ਨਿੱਕਾ ਜਿਹਾ ਕੰਮ ਕਰੋ, ਆਪਰੇਸ਼ਨ ਤੋਂ 5-7 ਦਿਨ ਪਹਿਲੇ, 8 ਦਿਨ ਪਹਿਲੇ ਪਰਿਵਾਰ ਰਲ ਕੇ ਕਿਤੇ 51 ਪਾਠ ਸੁਖਮਨੀ ਸਾਹਿਬ ਦੀ ਹਾਜ਼ਰੀ ਲਾ ਦਿਓ। ਲਓ ਦੇਗ ਕੜਾਹ ਪ੍ਰਸ਼ਾਦ ਦੀ, ਆਓ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ, ਸਤਿਗੁਰੂ ਫਲਾਣੀ ਤਰੀਕ ਨੂੰ ਆਪਰੇਸ਼ਨ ਹੈ, 51 ਪਾਠ ਤੂੰ ਸੇਵਾ ਲਈ ਏ ਤੇ ਕਿਰਪਾ ਕਰਨੀ।
ਵਿੱਚ ਖਲੋਣਾ, ਵਿੱਚ ਵਰਤਣਾ, ਇਹ ਕਦੀ ਅਪਣਾਇਓ। ਤੁਹਾਡਾ ਮਰੀਜ਼ ਆਪਰੇਸ਼ਨ ਥੀਏਟਰ ਦੇ ਅੰਦਰ ਗਿਆ, ਫਿਰ ਬਾਹਰ ਤੁਸੀਂ ਤਿੰਨ ਜਣੇ ਬੈਠੇ ਹੋ, ਦੋ ਬੈਠੇ ਹੋ, ਚਾਰ ਬੈਠੇ ਹੋ, ਵੀ ਅੰਦਰ ਆਪਰੇਸ਼ਨ ਹੋ ਰਿਹਾ। ਇਹ ਮਹਾਂਪੁਰਸ਼ਾਂ ਦਾ ਬਚਨ ਹੈ। ਕਹਿੰਦੇ ਜਿਹੜੇ ਬਾਹਰ ਬੈਠੇ ਨਾ, ਭਾਵੇਂ ਇੱਕੋ ਬੰਦਾ ਸੁਖਮਨੀ ਸਾਹਿਬ ਬਾਹਰ ਆਰੰਭ ਕਰ ਦਵੇ, ਅੰਦਰ ਆਪਰੇਸ਼ਨ ਹੋ ਰਿਹਾ, ਅੱਧੇ ਘੰਟੇ ਬਾਅਦ ਉਹ ਥੱਕ ਜਾਵੇ, ਪੰਕਤੀ ਦੂਜਾ ਲੈ ਲਵੇ, ਉਹ ਅੱਧੇ ਘੰਟੇ ਬਾਅਦ ਥੱਕ ਗਿਆ, ਪੰਕਤੀ ਤੀਜਾ ਬੰਦਾ ਲੈ ਲਵੇ। ਬਾਹਰ ਸੁਖਮਨੀ ਸਾਹਿਬ ਚੱਲ ਰਹੀ ਹੋਵੇ, ਅੰਦਰ ਆਪਰੇਸ਼ਨ ਹੋ ਰਿਹਾ ਹੈ, ਬਾਹਰ ਬਾਣੀ ਚੱਲ ਰਹੀ ਹੈ ਤੇ ਪਹਿਲੇ 51 ਪਾਠ ਜਾਂ ਕੁਝ ਪਾਠ ਕਰਕੇ ਹਾਜ਼ਰੀ ਲੱਗੀ ਹੈ। ਮਹਾਂਪੁਰਸ਼ ਕਹਿੰਦੇ ਸੀ ਆਪਰੇਸ਼ਨ ਡਾਕਟਰ ਕਰ ਰਿਹਾ ਹੋਏਗਾ, ਹੱਥ ਡਾਕਟਰ ਦੇ ਆਪਰੇਸ਼ਨ ਕਰ ਰਹੇ ਹੋਣਗੇ, ਪਰ ਅੰਦਰ ਡਾਕਟਰ ਦੇ ਬੁੱਧੀ ਵਿੱਚ ਕਿਰਪਾ ਜਿਹੜੀ ਹੈ ਸ਼ਹੀਦ ਸਿੰਘਾਂ ਦੀ ਵਰਤ ਰਹੀ ਹੋਏਗੀ। ਸ਼ਹੀਦ ਸਿੰਘਾਂ। waheguru. ਇਹ ਉਹ ਖਜ਼ਾਨਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੱਜ ਕੇ ਆਖੋ ਸਤਨਾਮ। ਇਹ ਸਾਰੀ ਸੰਗਤ ਕਿਤੇ ਅਖੰਡ ਕੀਰਤਨੀ ਜਥੇ, ਉਹਨਾਂ ਦੇ ਮੁਖੀ ਭਾਈ ਰਣਧੀਰ ਸਿੰਘ ਦੀਆਂ ਕਿਤਾਬਾਂ ਪੜ੍ਹਿਆ ਕਰੋ, ਕਿਤੇ ਪੜ੍ਹੋ ਕਿਤਾਬਾਂ। ਮੈਂ ਤੇ ਉਹਨਾਂ ਦਾ ਧੰਨਵਾਦ ਕਰਦਾ ਭਾਈ ਰਣਧੀਰ ਸਿੰਘ ਜੀ ਦਾ, ਜਿਨ੍ਹਾਂ ਨੇ ਕੁਝ ਹੱਡ ਬੀਤੀਆਂ ਲਿਖ ਦਿੱਤੀਆਂ। ਉਹ ਬਾਣੀ ਉਦੋਂ ਨਹੀਂ ਸੀ ਕਿਰਪਾ ਕਰਦੀ, ਬਾਣੀ ਅੱਜ ਵੀ ਕਰ ਰਹੀ ਹੈ। ਪੜ੍ਹੋ ਭਾਈ ਸਾਹਿਬ ਦੀਆਂ ਕਿਤਾਬਾਂ, ਉਹਨਾਂ ਦੀ ਜਿਹੜੀ ਲਿਖਤ ਕਿ ਜਦੋਂ ਜੇਲ੍ਹ 'ਚ ਸੀ ਭਾਈ ਸਾਹਿਬ, ਡਾਕਟਰਾਂ ਨੇ ਕੋਈ ਸਾਥੀ ਨੂੰ ਪ੍ਰੋਬਲਮ ਆ ਗਈ, ਡਾਕਟਰ ਕਹਿੰਦੇ ਰਾਜੀ ਨਹੀਂ ਹੋ ਸਕਦਾ, ਇਹਦਾ ਆਪਰੇਸ਼ਨ ਨਹੀਂ। ਭਾਈ ਸਾਹਿਬ ਕਹਿੰਦੇ ਤੁਸੀਂ ਕਰੋ ਤੇ ਸਹੀ। ਉਹ ਕਹਿੰਦੇ ਇਹ ਚੀਜ਼ ਹੋ ਹੀ ਨਹੀਂ ਸਕਦਾ ਆਪਰੇਸ਼ਨ। ਭਾਈ ਸਾਹਿਬ ਕਹਿੰਦੇ ਤੁਸੀਂ ਕਰੋ। ਭਾਈ ਸਾਹਿਬ ਨੇ ਸਾਰੇ ਸਿੰਘਾਂ ਨੂੰ ਗੁਟਕੇ ਸਾਹਿਬ ਫੜਾਤੇ। ਆਖੋ ਸਤਨਾਮ। ਬਾਹਰ ਸਾਰੇ ਸਿੰਘ ਸੁਖਮਨੀ ਸਾਹਿਬ ਪੜ੍ਹ ਰਹੇ, ਅੰਦਰ ਡਾਕਟਰ ਆਪਰੇਸ਼ਨ ਕਰ ਰਿਹਾ। ਇਹ ਪੜ੍ਹਿਓ ਭਾਈ ਸਾਹਿਬ ਦੀਆਂ ਕਿਤਾਬਾਂ। ਤੇ ਜਦੋਂ ਡਾਕਟਰ ਆਪਰੇਸ਼ਨ ਕਰਕੇ ਆਇਆ ਬਾਹਰ, ਮੈਂ ਉਸੇ ਬੋਲੀ 'ਚ ਬੋਲ ਰਿਹਾ, ਡਾਕਟਰ ਕਹਿੰਦਾ ਰਣਧੀਰ ਸਿੰਘ ਜੀ, ਉਹ ਬੋਲੀ ਮੈਂ ਬੋਲ ਰਿਹਾ, आज पता नहीं जो मैंने जिंदगी में नहीं सीखा था, ये डॉक्टर बोले बाहर आके कि जो अपनी जिंदगी में डॉक्टरी का गुण मैंने नहीं सीखा था, ऑपरेशन करते करते वो गुण भी ਮੇਰੇ ਅੰਦਰ ਪ੍ਰਵੇਸ਼ ਕਰ ਗਿਆ। ਤੇ ਭਾਈ ਸਾਹਿਬ ਹੱਸ ਪਏ, ਕਹਿੰਦੇ ਡਾਕਟਰ ਸਾਹਿਬ ਬਾਹਰ ਸਾਰੇ ਸਿੰਘ ਸੁਖਮਨੀ ਸਾਹਿਬ ਪੜ੍ਹ ਰਹੇ ਸੀ, ਹੱਥ ਤੁਹਾਡੇ ਆਪਰੇਸ਼ਨ ਕਰ ਰਹੇ ਸੀ, ਪਰ ਬੁੱਧੀ ਵਿੱਚ ਜੋ ਕੁਝ ਨਹੀਂ ਪੜ੍ਹਿਆ ਉਹ ਵੀ ਆਈ ਗਿਆ। ਇਹ ਸ਼ਹੀਦ ਸਿੰਘਾਂ ਦੀ ਕਿਰਪਾ ਵਰਤ ਰਹੀ ਸੀ। ਬਾਣੀ ਉਹ ਖਜ਼ਾਨਾ।
ਭਾਵ ਕਹਿਣ ਦਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ। ਕਿ ਜਿੰਨੀ ਸੰਗਤ ਬੈਠੀ ਜੇ ਸਾਧ ਸੰਗਤ ਜੀ, ਨਦਰ ਮਿਲਦੀ ਕਿਵੇਂ ਹੈ? ਗੱਲਾਂ ਨਾਲ ਨਹੀਂ, ਹੱਥ ਤੇ ਹੱਥ ਧਰ ਕੇ ਨਹੀਂ, ਜੁਗਤੀਆਂ ਨੇ, ਵਿਧੀਆਂ ਨੇ, ਬਾਣੀ ਦਾ ਓਟ ਆਸਰਾ। ਐ ਨਿੱਕੀ ਜਿਹੀ ਗੱਲ ਮੇਰੇ ਸਾਹਮਣੇ ਆ ਗਈ, ਬਸ ਇਹ ਬੋਲ ਕੇ ਸਮਾਪਤੀ। ਆ ਕੁਝ ਸਾਲਾਂ ਦੀ ਗੱਲ ਹੈ ਜੀ, ਆਸਟ੍ਰੇਲੀਆ ਤੋਂ ਦਾਸ ਨੂੰ ਫੋਨ ਆਇਆ ਇੱਕ ਬੱਚੀ ਦਾ। ਕਹਿੰਦੇ, ਇਹ ਮੈਨੂੰ ਬਾਹਰਲੇ ਮੁਲਕਾਂ ਦੀ ਆ ਬੜੀ ਖੁਸ਼ੀ ਹੁੰਦੀ ਸਿਸਟਮ ਵੇਖ ਕੇ, ਉਹਨਾਂ ਦਾ ਸਿਸਟਮ। ਉਹ ਕਹਿੰਦੇ ਵੀ ਉਹ ਬੱਚੀ ਨੇ ਪਤਾ ਕੀ ਕਿਹਾ? ਕਹਿੰਦੇ ਇੱਕ ਕੰਪਨੀ ਹੈ ਆਸਟ੍ਰੇਲੀਆ 'ਚ, ਉੱਥੇ ਮੈਂ ਨੌਕਰੀ ਲਈ ਅਪਲਾਈ ਕੀਤਾ ਤੇ ਉਹ ਕੰਪਨੀ ਦਾ ਕਾਨੂੰਨ ਹੈ ਕਿ ਜਿਹੜਾ ਨੌਕਰੀ ਲਈ ਅਪਲਾਈ ਕਰੇ ਉਹਨੂੰ ਇੱਕ 240 ਪੇਜਾਂ ਦੀ ਕਿਤਾਬ ਲਿਖਣੀ ਪੈਂਦੀ। ਆਖੋ ਸਤਨਾਮ। ਅੰਦਰਲਾ ਵਿਊ ਲਿਖੇ 240 ਪੇਜਾਂ ਦੀ ਕਿਤਾਬ, ਉਹ ਕੰਪਨੀ ਉਹਨੂੰ ਵੇਖ ਕੇ ਇਹਦੇ ਅੰਦਰ ਕੀ ਹੈ ਬਾਹਰ ਆਵੇ, ਅਸੀਂ ਇਹਦੀ ਇੰਟਰਵਿਊ ਕੀ ਲੈਣੀ, ਇਹਦੀ ਇੰਟਰਵਿਊ ਕਿਤਾਬ ਚੋਂ ਲਈਏ। ਵੇਖੋ ਉਹਨਾਂ ਨੇ ਕੈਸੇ ਟੈਕਟ ਬਣਾਏ। ਉਹ ਬੱਚੀ ਦਾ ਫੋਨ ਆਇਆ, ਕਹਿੰਦੀ ਵੀ 190 ਪੇਜ ਕਿਤਾਬ ਦੇ ਮੈਂ ਲਿਖ ਲਏ ਨੇ। ਤੇ 190 ਤੋਂ ਬਾਅਦ ਉਹ ਬੱਚੀ ਮੈਨੂੰ ਕਹਿਣ ਲੱਗੀ ਫੋਨ ਤੇ ਆਸਟ੍ਰੇਲੀਆ ਤੋਂ, ਕਹਿੰਦੀ ਇਹੋ ਜਿਹਾ ਬੰਨ ਪੈ ਗਿਆ ਦਿਮਾਗ ਨੂੰ, ਇਹੋ ਜਿਹਾ ਬੰਨ ਕਿ ਕੁਝ ਦਿਮਾਗ 'ਚ ਆਂਦਾ ਹੀ ਨਹੀਂ, 191 ਪੇਜ ਕੀ ਲਿਖਾਂ, ਗੱਲ ਹੀ ਨਹੀਂ ਤੁਰਦੀ ਅੱਗੋਂ। ਆਖੋ ਸਤਨਾਮ। ਜਿਵੇਂ ਕੋਈ ਬੰਨ ਪੈ ਗਿਆ, ਅਗਾਂਹ ਗੱਲ ਹੀ ਨਹੀਂ ਤੁਰਦੀ ਵੀ 191 ਪੇਜ ਕੀ ਲਿਖਾਂ। ਤੇ ਕਹਿੰਦੀ ਮਹੀਨਾ ਇੱਕ ਰਹਿ ਗਿਆ, ਸਾਰਾ ਮਹੀਨਾ ਰਹਿ ਗਿਆ ਕਿਤਾਬ ਦੇਣ ਨੂੰ। ਉਹ ਫਿਰ ਪੜ੍ਹ ਕੇ ਉਹਨਾਂ ਨੇ ਨੌਕਰੀ ਲਾਣੀ ਹੈ। ਕੰਪਨੀ ਦਾ ਐਸਾ ਕਾਨੂੰਨ ਹੈ ਉੱਥੋਂ ਦਾ, ਕੋਈ ਕੰਪਨੀ ਹੋਏਗੀ ਵੱਡੀ। ਤੇ ਜਦੋਂ ਫੋਨ ਤੇ ਕਿਹਾ ਵੀ 191 ਪੇਜ ਦਿਮਾਗ 'ਚ ਆ ਹੀ ਨਹੀਂ ਰਿਹਾ, ਕੀ ਲਿਖਾਂ, ਦਾਸ ਨੇ ਫੋਨ ਤੇ ਹੀ ਸੋਚਿਆ ਇਹਨੂੰ ਕਿਹੜੀ ਜੁਗਤੀ, ਸਤਿਗੁਰੂ ਕਿਵੇਂ ਸੁਣਿਓ। ਦਾਸ ਨੇ ਫੋਨ ਤੇ ਬੇਨਤੀ ਕੀਤੀ, ਮੈਂ ਕਿਹਾ ਬੇਟਾ ਪੰਜ ਅੰਮ੍ਰਿਤਧਾਰੀ ਸਿੰਘ ਮਿਲ ਜਾਣਗੇ ਆਸਟ੍ਰੇਲੀਆ 'ਚ? ਆਖੋ ਸਤਨਾਮ। ਇਹ ਸੁਣ ਲਿਓ ਤੁਸੀਂ ਕਿੰਨੇ ਅਮੀਰ ਹੋ, ਕਿੰਨੇ ਸ਼ਾਹੂਕਾਰ ਹੋ। ਉਹ ਬੱਚੀ ਅੱਗੋਂ ਕਹਿੰਦੀ ਜੀ ਮਿਲ ਜਾਣਗੇ। ਮੈਂ ਕਿਹਾ ਫਿਰ ਇੱਕ ਕੰਮ ਕਰ, ਪੰਜ ਅੰਮ੍ਰਿਤਧਾਰੀ ਸਿੰਘਾਂ ਨੂੰ ਘਰ ਬੁਲਾ, ਆਹਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਕਰ, ਦੇਗ ਬਣਾ। ਇਹ ਸੁਣ ਲਿਓ ਕਿੰਨੇ ਅਮੀਰ ਹੋ, ਮਰਿਆਦਾ ਸੁਣ ਲਓ। ਦੇਗ ਬਣਾ ਤੇ ਪੰਜੇ ਅੰਮ੍ਰਿਤਧਾਰੀ ਸਿੰਘ ਵਾਰੀ ਵਾਰੀ ਜਪਜੀ ਸਾਹਿਬ ਦਾ ਪਾਠ ਬੋਲ ਕੇ ਕਰਨ, ਫਿਰ 6 ਪੌੜੀਆਂ ਆਨੰਦ ਸਾਹਿਬ ਪੜ੍ਹਨ।
ਦੇਗ ਨੂੰ ਕਿਰਪਾਨ ਭੇਟ ਕਰਨੀ, ਪੰਜ ਪਿਆਰਿਆਂ ਦਾ ਸਤਿਗੁਰ ਦਾ ਹਿੱਸਾ, ਉੱਤੇ ਤੌਲੀਆ ਪਾ ਦੇਣਾ। ਮੈਂ ਕਿਹਾ ਪੰਜੇ ਸਿੰਘ ਜਪਜੀ ਸਾਹਿਬ ਦਾ ਪਾਠ ਵਾਰੀ ਵਾਰੀ, ਫਿਰ ਆਨੰਦ ਸਾਹਿਬ 6 ਪੌੜੀਆਂ ਪੜ੍ਹ ਕੇ ਤੇ ਪੰਜੇ ਅੰਮ੍ਰਿਤਧਾਰੀ ਸਿੰਘ ਗਲ 'ਚ ਪੱਲਾ ਪਾ ਕੇ ਨਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਤੇਰੀ ਅਰਦਾਸ ਕਰਨ ਕਿ ਸਤਿਗੁਰੂ, ਇਹ ਬੱਚੀ ਇੱਕ 240 ਪੇਜਾਂ ਦੀ ਕਿਤਾਬ ਲਿਖ ਰਹੀ ਏ, 190 ਤੋਂ ਬਾਅਦ ਬੰਨ ਪੈ ਗਏ ਆ ਤੇ ਕਿਰਪਾ ਕਰੋ, ਕਿਰਪਾ ਕਰੋ, ਵਰਤੋ, ਬੰਨ ਖੋਲੋ। ਇਹ ਸੁਣ ਲਿਓ ਸਾਰੇ, ਇਹ ਪੜ੍ਹਿਓ ਮਹਾਂਪੁਰਸ਼ਾਂ ਦੀਆਂ ਕਿਤਾਬਾਂ ਤੇ ਮਹਾਂਪੁਰਸ਼ਾਂ ਦੇ ਬਚਨ। ਜੇ ਵੱਡੇ ਤੋਂ ਵੱਡਾ ਬੰਨ ਪੈ ਜੇ, ਕੋਈ ਚੀਜ਼ ਦੀ ਰੁਕਾਵਟ ਪੈ ਜੇ, ਕੰਮ ਜਾਇਜ਼ ਹੋਵੇ, ਪੰਜ ਅੰਮ੍ਰਿਤਧਾਰੀ ਸਿੰਘ ਬਾਣੀ ਪੜ੍ਹ ਕੇ, ਦੇਗ ਬਣੀ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬਾਣੀ ਪੜ੍ਹ ਕੇ ਗਲ 'ਚ ਪੱਲਾ ਪਾ ਕੇ ਪੰਜ ਅੰਮ੍ਰਿਤਧਾਰੀ ਸਿੰਘ ਅਰਦਾਸ ਕਰਨ, ਵੱਡੇ ਤੋਂ ਵੱਡਾ ਬੰਨ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੋੜਨਾ ਪੈਂਦਾ ਹੈ। ਤੁਸੀਂ ਇੰਨੇ ਅਮੀਰ ਹੋ। ਖਾਲਸਾ ਮੇਰੋ ਰੂਪ ਹੈ ਖਾਲ। ਮਹਾਰਾਜ ਜੋ ਕਹਿੰਦੇ ਹੁਣ ਇਹ ਪੰਜ ਆ ਗਏ, ਮੈਨੂੰ ਮੰਨਣੀ ਪੈਣੀ। ਆਖੋ ਸਤਨਾਮ। ਇਹ ਵਿਧੀਆਂ ਲੋੜ ਹੈ। ਚਲੋ ਮੈਂ ਗੱਲ ਛੋਟੀ ਕਰਾਂ, ਸਮਾਂ ਹੋ ਰਿਹਾ 12:15 ਤੱਕ ਦਾਸ ਦਾ ਸਮਾਂ। ਦਾਸ ਗੱਲ ਛੋਟੀ ਕਰੇ। ਉਹ ਬੱਚੀ ਨੇ ਜੀ ਪੰਜ ਅੰਮ੍ਰਿਤਧਾਰੀ ਸਿੰਘ ਬੁਲਾਏ, ਬੜੇ ਪਿਆਰ ਨਾਲ ਪ੍ਰਸ਼ਾਦਾ ਛਕਾਇਆ, ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਦੇਗ ਬਣੀ, ਪੰਜ ਪਾਠ ਜਪਜੀ ਸਾਹਿਬ ਉੱਚੀ ਕੀਤੇ, 1.5 ਘੰਟਾ ਘੰਟਾ ਲੱਗਾ, ਆਨੰਦ ਸਾਹਿਬ ਪੜ੍ਹ ਕੇ ਪੰਜਾਂ ਸਿੰਘਾਂ ਨੇ ਅਰਦਾਸ ਕੀਤੀ। ਆਹਾ, ਅਗਲੇ ਦਿਨ ਕਿਰਪਾ ਹੋ ਗਈ। ਉਹ ਜਿਹੜਾ 191 ਪੇਜ ਸ਼ੁਰੂ ਨਹੀਂ ਹੁੰਦਾ ਸੀ, ਕਲਗੀਧਰ ਨੇ ਵਰਤਣਾ ਸੀ, ਪੰਜਾਂ ਨੇ ਅਰਦਾਸ ਕੀਤੀ, ਗੱਜ ਕੇ ਕਹਿ ਦਿਓ ਸਤਨਾਮ। ਉਹਦਾ ਫੋਨ ਆਇਆ ਜੀ ਮੈਨੂੰ, ਕਹਿੰਦੀ ਜੀ ਬੜੀ ਕਿਰਪਾ ਹੋ ਗਈ ਏ, ਕੰਮ ਚੱਲ ਪਿਆ, 191 ਪੇਜ ਕਿਤਾਬ ਦਾ ਸ਼ੁਰੂ ਹੋ ਗਿਆ ਲਿਖਣਾ। ਤੇ ਦਾਸ ਨੇ ਫੋਨ ਤੇ ਹੀ ਬੇਨਤੀ ਕੀਤੀ, ਮੈਂ ਕਿਹਾ ਬੇਟਾ ਹੁਣ ਇੱਕ ਕੰਮ ਕਰਨਾ, ਆ ਬੰਨ ਖੋਲਤਾ ਹੁਣ ਪੰਜ ਪਿਆਰੇ। ਮੈਂ ਕਿਹਾ 191 ਪੇਜ ਪੂਰਾ ਹੋ ਜੇ ਕਿਤਾਬ ਦਾ, 192 ਸ਼ੁਰੂ ਨਹੀਂ ਕਰਨਾ। ਉਹ ਬੜੀ ਹੈਰਾਨ ਹੋ ਗਈ, ਕਹਿੰਦੀ ਜੀ ਉਹ ਕਿਉਂ? ਗੱਜ ਕੇ ਆਖੋ ਸਤਨਾਮ। 192 ਕਿਉਂ ਨਹੀਂ ਸ਼ੁਰੂ ਕਰਨਾ? ਆ ਸੁਣ ਲਿਓ, ਦਾਸ ਨੇ ਬੇਨਤੀ ਕੀਤੀ ਜਦੋਂ 191 ਪੇਜ ਪੂਰਾ ਹੋ ਜੇ, 192 ਪੇਜ ਤਦ ਤੱਕ ਨਹੀਂ ਲਿਖਣਾ ਜਦ ਤੱਕ ਇੱਕ ਪਾਠ ਸੁਖਮਨੀ ਸਾਹਿਬ ਹਾਜ਼ਰੀ ਨਾ ਲੱਗ ਜਾਵੇ। ਇੱਕ ਪਾਠ। waheguru.
ਹੋ ਹੋ। ਤੇ ਇਹ ਸੁਣਿਓ ਜੀ ਇਸ਼ਾਰਾ, ਇਤਨਾ ਤੁਹਾਡਾ ਪਿਆਰ ਹੋਵੇ। ਮੈਂ ਕਿਹਾ ਜੀ 191 ਪੇਜ ਹੋ ਗਿਆ ਪੂਰਾ। ਸੁਖਮਨੀ ਸਾਹਿਬ ਦੇ ਪਾਠ ਦੀ ਹਾਜ਼ਰੀ ਲੈ ਕੇ ਗੁਰੂ ਗ੍ਰੰਥ ਸਾਹਿਬ ਨੂੰ ਪਿਓ ਸਮਝ ਕੇ ਇੰਨਾ ਹੀ ਕਹਿਣਾ, ਸਤਿਗੁਰੂ 191 ਪੇਜ ਸੰਪੂਰਨ ਹੋਇਆ ਹੈ, ਸੁਖਮਨੀ ਸਾਹਿਬ ਦੇ ਪਾਠ ਦੀ ਤੁਸੀਂ ਸੇਵਾ ਲਈ ਏ, ਹੁਣ 192 ਪੇਜ ਲਿਖਣ ਦੀ ਆਗਿਆ ਦਿਓ। ਉਹ ਪੂਰਾ ਹੋ ਗਿਆ, 93 ਨਹੀਂ ਲਿਖਣਾ, 100 ਪੇਜ, ਫਿਰ ਸੁਖਮਨੀ ਸਾਹਿਬ ਪਾਠ, ਉਹ ਪੂਰਾ ਹੋ ਗਿਆ, ਫਿਰ ਇਸ ਤਰ੍ਹਾਂ ਬਾਣੀ ਦਾ ਸਾਰਾ। ਇਹ ਮੈਂ ਸਤਿਗੁਰੂ ਦੀ ਹਜ਼ੂਰੀ 'ਚ ਬੈਠਾ ਜੇ ਏਡੇ ਵੱਡੇ ਸਥਾਨ ਤੇ। 2.5 ਮਹੀਨੇ ਬਾਅਦ ਬੱਚੀ ਦਾ ਫੋਨ ਆਇਆ, ਕਹਿਣ ਲੱਗੀ ਉਹ 240 ਪੇਜ ਮੇਰੇ ਪੂਰੇ, ਹਰ ਪੇਜ ਤੇ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਕੇ ਸ਼ੁਕਰਾਨਾ ਅੱਗੋਂ ਬੇਨਤੀ, ਸ਼ੁਕਰਾਨਾ ਅੱਗੋਂ ਬੇਨਤੀ। ਉਹ ਬੱਚੀ ਨੇ, ਐਵੇਂ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ ਜੇ, ਫੋਨ ਕੀਤਾ, ਕਹਿੰਦੀ ਮੇਰੀ ਕਿਤਾਬ ਜਿੰਨੀ 250-300 ਬੰਦੇ ਦੀ ਇੰਟਰਵਿਊ ਸੀ, ਕਹਿੰਦੀ ਪਤਾ ਨਹੀਂ ਕਲਗੀਆਂ ਵਾਲੇ ਦੀ ਕਿਹੜੀ ਕਿਰਪਾ ਵੀ ਮੇਰੀ ਕਿਤਾਬ ਇੱਕ ਨੰਬਰ ਤੇ ਆਈ ਏ, ਸਭ ਤੋਂ ਉੱਤੇ, ਤੇ 3.5 ਲੱਖ ਰੁਪਏ ਮਹੀਨੇ ਦੀ ਮੇਰੀ ਨੌਕਰੀ ਲੱਗ ਗਈ ਏ। ਤੇ ਤੀਜਾ ਬਚਨ ਉਹਨੇ ਪਤਾ ਕੀ ਕੀਤਾ? ਕਹਿੰਦੇ ਜਿਹੜੇ ਸੱਤ ਬੰਦੇ ਕਿਤਾਬ ਚੈੱਕ ਕਰ ਰਹੇ ਸੀ, ਉਹਨਾਂ ਨੇ ਮੈਨੂੰ ਕਿਹਾ ਕਿਤਾਬ ਤੇਰੀ ਦੇ ਜਿਹੜੇ ਅਖੀਰਲੇ 50 ਪੇਜ ਹੈ ਨਾ, ਉਹਨਾਂ 'ਚ ਬੜਾ ਵਜ਼ਨ ਹੈ, ਪਤਾ ਨਹੀਂ ਤੂੰ ਕਿਵੇਂ ਲਿਖੇ। ਮੇਰੀ ਅੱਖਾਂ 'ਚ ਵੀ ਅੱਥਰੂ ਆ ਗਏ, ਉਹਦੀ ਅੱਖਾਂ 'ਚ ਵੀ ਅੱਥਰੂ ਆ ਗਏ ਕਿ ਅਖੀਰਲੇ 50 ਪੇਜ ਉਹਨੇ ਨਹੀਂ ਲਿਖੇ, ਹੱਥ ਉਹਦੇ ਸੀ, ਕਿਰਪਾ ਕਲਗੀਆਂ ਵਾਲੇ ਦੀ ਹੋ ਰਹੀ। ਆਖੋ ਸਤਿ। ਉਹ ਬਖਸ਼ਿਸ਼ ਬਾਣੀ ਦੀ ਹੋ ਰਹੀ ਸੀ। ਗੱਜ ਕੇ ਆਖੋ ਸਤਨਾਮ। ਇਸ਼ਾਰਾ ਲਿਓ, ਨਦਰ ਮਿਲਦੀ ਕਿਵੇਂ? ਹੱਥ ਤੇ ਹੱਥ ਧਰ ਕੇ ਨਹੀਂ। ਇਹ ਪਹਿਲੀ ਜੁਗਤੀ, ਜਦੋਂ ਅਸੀਂ ਗੁਰਬਾਣੀ ਦਾ ਓਟ ਆਸਰਾ ਲੈਣਾ ਆਰੰਭ ਕਰਾਂਗੇ ਤੇ ਗੁਰੂ ਦੀ ਨਦਰ ਤੁਹਾਡੇ ਸਾਧ ਸੰਗਤ ਝੋਲੀ 'ਚ ਜਾਣੀ ਸ਼ੁਰੂ ਹੋ ਜਾਏਗੀ। ਇਹਦੀ ਦੂਜੀ ਜੁਗਤੀ, ਤੀਜੀ ਜੁਗਤੀ, ਸੱਤ ਜੁਗਤੀਆਂ ਨਦਰ ਪ੍ਰਾਪਤ ਕਰਨ ਦੀਆਂ। ਬਾਕੀ ਤੁਸੀਂ ਫਿਰ ਟੇਪਾਂ 'ਚ ਸੁਣ ਲੈਣੀਆਂ। ਦਾਸ ਹੈਂ, ਵਰਿੰਦਰ ਸਿੰਘ ਜੀ, ਆਸ਼ੂ ਵੀਰ ਜੀ, ਅਮਰਦੀਪ ਸਿੰਘ ਜੀ, ਆ ਸਾਡੇ ਕਮੇਟੀ ਵਾਲੇ ਗੁਰਦੁਆਰੇ ਦੀ, ਪਾਉਂਟਾ ਸਾਹਿਬ ਦੀ, ਕਿਵੇਂ ਧੰਨਵਾਦ ਕਰੀਏ ਕਮੇਟੀ ਦਾ। ਇਹ ਕਮੇਟੀ ਦਾ ਇੰਨਾ ਪਿਆਰ ਹੈ ਕਿ ਇਹਨਾਂ ਦੇ ਮਨ 'ਚ ਵੀ ਖੇੜਾ ਆ ਜਾਂਦਾ ਹੈ ਜਦੋਂ ਇਸ ਤਰ੍ਹਾਂ ਗੁਰ ਸਥਾਨ ਤੇ ਵੱਡੇ ਵੱਡੇ ਦੀਵਾਨ ਲੱਗਦੇ ਨੇ। ਬਹੁਤ ਕਿਰਪਾ ਸਾਰੇ ਕਮੇਟੀ ਦੇ ਮੈਂਬਰਾਂ ਨੂੰ। ਆ ਹੁਣੇ ਕਰਤਾਰ ਸਿੰਘ ਟੱਕਰ ਜੀ ਬੋਲੇ ਆ, ਕਿੱਡਾ ਮਨ ਖੁਸ਼ ਹੋ ਗਿਆ, ਕਿੱਡਾ ਸੋਹਣਾ ਇਤਿਹਾਸ ਉਹਨਾਂ ਨੇ ਤੁਹਾਡੇ ਅੱਗੇ ਰੱਖਿਆ ਸਾਧ ਸੰਗਤ ਜੀ। ਤੋ ਆਓ ਸਾਡੇ ਭਗਵਾਨ ਸਿੰਘ ਜੀ ਜੋਹਲ ਬੜੇ ਸੋਹਣੇ ਢੰਗ ਨਾਲ ਜੋ ਸਾਰੀ ਸਟੇਜ ਦੀ ਕਾਰਵਾਈ, ਹੁਣ ਅਗਲਾ ਪ੍ਰੋਗਰਾਮ ਤੁਸੀਂ ਪਿਆਰ ਨਾਲ ਸਰਵਣ ਕਰਨਾ ਹੈ। ਇਹ ਸਾਧ ਸੰਗਤ ਜੀ, ਇਹ MH1 channel ਬਹੁਤ ਇਸ ਵੇਲੇ ਵਰਲਡ ਵਿੱਚ ਬਾਹਰ ਵੀ ਸਮਾਗਮ ਜਾ ਰਿਹਾ ਹੈ।
ਤੇ ਅੱਜ ਦਾ ਕੋਈ ਆ ਵਿਸ਼ਾ ਸੁਣ ਕੇ ਗੁਰਬਾਣੀ ਨਾਲ ਜੁੜ ਜੇ, ਗੱਜ ਕੇ ਆਖੋ ਸਤਨਾਮ। ਵਿੱਚ ਬਾਣੀ ਅੰਮ੍ਰਿਤ ਸਾਰੇ, ਇਹ ਸਾਰੇ ਇਹਨਾਂ ਦਾ ਵੀ ਧੰਨਵਾਦ। ਆਓ ਜੀ, ਆ ਵੇਖੋ ਠੰਡ ਪੈ ਗਈ ਆ ਰੁੱਕਾ ਪੜ੍ਹ ਕੇ। ਇਹ ਆਸ਼ੂ ਭਾਜੀ ਨੇ, ਇਹਨਾਂ ਦੇ ਭਾਈ ਸਾਹਿਬ ਅਮਰਦੀਪ ਸਿੰਘ ਜੀ ਨੇ, ਇਹ ਸੰਗਤ ਨੇ ਮੇਰੇ ਕਲਗੀਆਂ ਵਾਲੇ ਦੇ ਅਸਥਾਨ ਤੇ ਜਿਹੜੀ ਇਹ ਅੱਜ ਲਾਈਵ ਪ੍ਰੋਗਰਾਮ ਹੋ ਰਿਹਾ ਹੈ ਰੈਣ ਸਬਾਈ ਦਾ, ਤੇ 1,51,000 ਪਾਠ ਸੰਗਤਾਂ ਨੇ ਜਪਜੀ ਸਾਹਿਬ ਦੇ ਖੁੱਲੇ, ਮੈਂ ਨਹੀਂ ਕਹਿਣਾ ਕੀਤੇ, ਕੀਤੇ ਨਹੀਂ ਕਹਿਣਾ, ਸਤਿਗੁਰਾਂ ਨੇ ਸੰਗਤਾਂ ਕੋ ਸੇਵਾ ਲਈ ਕਿਸ ਵਾਸਤੇ? ਪੰਥ ਦੀ ਚੜ੍ਹਦੀ ਕਲਾ, ਤੇ ਜਿਨ੍ਹਾਂ ਨੇ ਕੀਤੇ ਉਹਨਾਂ ਦੇ ਪਰਿਵਾਰ ਸਿੱਖੀ ਨਾਲ ਜੁੜੇ ਰਹਿਣ। ਗੱਜ ਕੇ ਆਖੋ ਸਤਨਾਮ। ਇਹ ਵੀ ਨਾਲ ਖੁੱਲਾ ਜਪ ਤਪ ਹੋਇਆ।